ਜਦੋਂ ਅਸੀਂ ਇਹ ਹੁਕਮ ਸੁਪਰੀਮ ਕੋਰਟ ਦਾ ਜਿਹੜਾ ਅਠਾਰਾਂ ਦੋ ਪੱਚੀ ਨੂੰ ਜਾਰੀ ਕੀਤਾ, ਉਹਦੇ ਵਿੱਚ ਕੁਝ ਡਾਇਰੈਕਸ਼ਨਸ ਦਿੱਤੀਆਂ ਗਈਆਂ। ਡਾਇਰੈਕਸ਼ਨਸ ਦਿੱਤੀਆਂ ਗਈਆਂ ਕਿ ਜਿਹੜੀ ਕਮੇਟੀ ਬਣਾਈ ਗਈ ਹੈ, ਜਲਦ ਚਾਰ ਹਫ਼ਤਿਆਂ ਦੇ ਅੰਦਰ ਆਪਣੀ ਰਿਪੋਰਟ ਦੇਗੀ। ਦੂਜੀ ਡਾਇਰੈਕਸ਼ਨ ਦਿੱਤੀ ਆ ਇਨਕਮ ਟੈਕਸ ਡਿਪਾਰਟਮੈਂਟ ਨੂੰ। ਤੀਜੀ ਉਹਨਾਂ ਨੇ ਡਾਇਰੈਕਸ਼ਨ ਦਿੱਤੀ ਜੱਜ ਸਾਹਿਬਾਨ ਨੇ ਕਿ identification and location of such properties। ਅੱਗੇ ਉਹ ਕਹਿੰਦੇ ਆ ਜੀ, ਜਿਹੜੀਆਂ ਗੋਲਡਨ ਫੋਰੈਸਟ ਕਮੇਟੀ ਦੀ ਰਿਪੋਰਟ ਅਤੇ ਇਨਕਮ ਟੈਕਸ ਵਿਭਾਗ ਦੀ ਜਿਹੜੀ ਰਿਪੋਰਟ ਆ, ਉਹ ਦੇਣੀ ਕਿਹਨੂੰ ਆ? ਇੱਕ ਤਾਂ ਜਿਹੜਾ ਰਿਸਪੋਂਡੈਂਟ ਹੈ ਨਿਖਲ ਸਿਆਲ ਅਤੇ ਐਮ ਐਸ ਕੁਰੇ। ਅੱਗੇ ਜੱਜ ਸਾਹਿਬਾਨ ਨੇ ਹੁਕਮ ਦਿੱਤਾ ਕਿ ਆਫਟਰ ਸੀਇੰਗ ਦੀ ਰਿਪੋਰਟਸ, ਇਹ ਜਿਹੜੇ ਐਮ ਐਸ ਕੁਰੇ ਦੋ ਵਕੀਲ ਨੇ, ਉਹ ਇੱਕ ਸੇਲ ਜਾਂ ਆਕਸ਼ਨ ਪੈਨ ਇੰਡੀਆ ਕਰਨ ਬਾਰੇ ਆਪਣੀ ਰਿਪੋਰਟ ਦੇਣਗੇ।